ਬਹੁਤ ਵੱਡੇ ਪੱਧਰ ਦੇ ਉੱਤੇ ਹਿਮਾਚਲ ਦੇ ਵਿੱਚ ਜਿਹੜਾ ਆ ਉਹ ਵਰਖਾ ਹੋਈ ਤੇ ਉਹਦੇ ਨਾਲ ਪੰਜਾਬ ਤੇ ਬਹੁਤ ਵੱਡਾ ਅਸਰ ਪਿਆ। ਜਿੱਥੇ ਪਟਿਆਲੇ ਵਾਲੇ ਪਾਸੇ ਉਧਰ ਘੱਗਰ ਮਾਰਦਾ, ਇੱਧਰ ਆ ਜਿੱਥੇ ਹੁਣ ਆਪਾਂ ਖੜ੍ਹੇ ਡੇਰਾ ਬਾਬਾ ਨਾਨਕ ਸਾਹਿਬ ਸਤਿਗੁਰਾਂ ਦਾ ਪਵਿੱਤਰ ਸਥਾਨ ਆ, ਇਹਦੇ ਨਾਲ ਧੁੱਸੀ ਬੰਨ੍ਹ ਆ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਨਾਲ। ਤੇ ਮੈਂ ਬੈਠਾ ਲੰਗਾਹ ਸਾਹਿਬ ਦੇ ਨਾਲ ਹੁਣ ਉੱਥੋਂ ਤੋੜੋ ਤੁਰਿਆ ਉਹਨਾਂ ਤੇ ਇਵੇਂ ਲੱਗਦਾ ਵੀ ਹਜ਼ਾਰਾਂ ਹੀ ਏਕੜ ਸਾਰੇ ਫਸਲ ਵੀ ਤਬਾਹ ਹੋ ਗਈ ਤੇ ਲੋਕ ਘਰਾਂ ਦੇ ਵਿੱਚ ਵੀ ਬੈਠੇ ਆ ਆਵਾਜ਼ਾਰ ਹੋ ਕੇ। ਜਿਹੜੇ ਕਾਰਜ ਸਰਕਾਰਾਂ ਨੇ ਕਰਨੇ ਹੁੰਦੇ ਆ, ਜਿਹੜੇ ਕਾਰਜ ਸੈਂਟਰ ਦੀਆਂ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹ ਕਾਰਜ ਛੱਡ ਕੇ ਆਪਣੇ ਘਰਾਂ 'ਚ ਬੈਠੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪੰਜਾਬ 'ਚ ਹੋਵੇ ਕੋਈ ਦੁੱਖ ਸੁੱਖ ਜਾਂ ਬਾਹਰ ਹੋਵੇ, ਹਮੇਸ਼ਾ ਆਪਣਾ ਯੋਗਦਾਨ ਪਾਉਂਦੀ ਹੈ। ਤੇ ਅੱਜ ਇੱਥੇ ਰਾਹਤ ਕਾਰਜਾਂ ਲਈ ਵੱਡੇ ਪੱਧਰ ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਤੋਂ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ, ਪਰ ਉਚੇਚੇ ਤੌਰ ਤੇ ਅੱਜ ਮੈਂ ਕਿਉਂਕਿ ਉੱਧਰ ਮਹਾਨ ਨਗਰ ਕੀਰਤਨ ਚੱਲਦਾ ਜਿਹੜਾ ਅਸਾਮ ਵਾਲੇ ਪਾਸੇ ਤੋਂ ਚੱਲਿਆ ਉੱਧਰ ਰਿਹਾ ਤੇ ਮੈਂ ਰਾਤ ਹੀ ਆਇਆ ਤੇ ਮੈਂ ਆਪਣਾ ਮੁੱਢਲਾ ਫਰਜ਼ ਵੀ ਸਮਝਦਾ ਕਿ ਲੋਕਾਂ ਦੇ ਨਾਲ ਜਾ ਕੇ ਦੁੱਖ ਸੁੱਖ ਸਾਂਝਾ ਕੀਤਾ ਜਾਵੇ। ਆਹ ਜਿਹੜਾ ਹਾਲ ਆ ਡੇਰਾ ਬਾਬਾ ਨਾਨਕ, ਜਿਹੜਾ ਸਾਡਾ ਦੀਵਾਨ ਹਾਲ ਆ, ਇਹਦੇ ਵੱਲ ਤੁਸੀਂ ਵੀ ਆਪਣੀ ਉਹ ਮਾਰ ਕੇ ਜਾਇਓ ਨਾ ਆਪਣਾ ਕੈਮਰਾ, ਵੀ ਜਿਨ੍ਹਾਂ ਨੇ ਸਾਡੀ ਬਾਰਡਰਾਂ ਤੇ ਸੁਰੱਖਿਆ ਕਰਨੀ ਉਹ ਤਾਂ ਵਿਚਾਰੇ ਆਪ ਆ ਸਾਡੇ ਹਾਲਾਂ ਦੇ ਵਿੱਚ ਆ ਕੇ ਸੈਂਕੜੇ ਬੈਠੇ ਆ ਤੇ ਸਰਕਾਰ ਦੇ ਹਾਲੇ ਵੀ ਜੂੰ ਨਹੀਂ ਸਰਕਦੀ। ਤੇ ਪੰਜਾਬ ਦੀ ਸਰਕਾਰ ਤਾਂ ਮੇਰਾ ਖਿਆਲ ਬਿਲਕੁਲ ਸੁੱਤੀ ਪਈ ਆ ਔਰ ਲੋਕਾਂ ਨੂੰ ਵੀ ਪੰਜਾਬ ਦਿਆਂ ਨੂੰ ਚਾਹੀਦਾ। ਮੈਂ ਤਾਂ ਬੈਠਾ ਸੋਚਦਾ ਸੀ ਆਉਂਦਾ ਕਿ ਜੇ ਕੋਈ ਕਿਤੇ ਅਕਾਲੀ ਸਰਕਾਰ ਹੁੰਦੀ ਹੁਣ ਧਰਨੇ ਲੱਗੇ ਹੋਣੇ ਸੀ ਤੇ ਕੋਈ ਕੂਣ ਹੀ ਨਹੀਂ ਡਿਆ ਆ। ਸੋ ਇਸ ਕਰਕੇ ਰਾਹਤ ਕਾਰਜ ਆ ਤੁਸੀਂ ਦੇਖਦੇ ਆ, ਕਿਉਂਕਿ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ ਤੇ ਉਹਦੇ ਨਾਲ ਪਸ਼ੂਆਂ ਦੇ ਚਾਰੇ ਦੀ ਵੱਡੀ ਸਮੱਸਿਆ। ਮੈਂ ਹੁਣ ਆ ਉੱਥੋਂ ਕੋਰੀਡੋਰ ਤੋਂ ਵਾਪਸ ਮੁੜਿਆ ਤੇ ਮੈਨੂੰ ਕਿਸੇ ਸੱਜਣ ਦਾ ਟੈਲੀਫੋਨ ਆਇਆ ਜੀ ਵੀ ਚਾਰੇ ਦੀ ਬੜੀ ਲੋੜ ਆ। ਅਸੀਂ ਬੈਠ ਕੇ ਸਾਰੀ ਸਮੀਖਿਆ ਕਰ ਰਹੇ ਹਾਂ। ਲੰਗਾਹ ਸਾਹਿਬ ਕਿਉਂਕਿ ਇਸ ਗੁਰਦਾਸਪੁਰ ਦੇ ਆਪਣੇ ਪ੍ਰਧਾਨ ਵੀ ਆ ਅਕਾਲੀ ਦਲ ਦੇ, ਇਹ ਬੈਠ ਕੇ ਸਾਰਿਆਂ ਨਾਲ ਸਲਾਹ ਕਰਕੇ ਮੈਂ ਸਮਝਦਾ ਭਾਵੇਂ ਸਾਡੇ ਜਿਹੜੇ ਵਸੀਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਥੋੜ੍ਹੇ ਆ, ਪਰ ਫਿਰ ਵੀ ਅਸੀਂ ਯਤਨ ਕਰ ਰਹੇ ਹਾਂ ਕਿ ਕੋਈ ਵੀ ਇਸ ਪੰਜਾਬ ਦੀ ਗੁਰਾਂ ਦੀ ਧਰਤੀ ਦੇ ਉੱਤੇ ਕੋਈ ਵੀ ਜਿਹੜਾ ਪ੍ਰਾਣੀ ਆ ਤੇ ਕੋਈ ਵੀ ਜਿਹੜਾ ਪਸ਼ੂ ਆ ਉਹ ਭੁੱਖਾ ਨਾ ਰਹੇ। ਸੋ ਉਹਦੇ ਲਈ ਰਾਹਤ ਕਾਰਜ ਜਿਹੜੇ ਆ ਜਾਰੀ ਆ। ਤੇ ਬਾਅਦ ਦੇ ਵਿੱਚ ਵੀ ਮੈਂ ਆਪਣੇ ਤੌਰ ਤੇ ਹੁਣ ਸੋਚਦਾ ਸੀ ਆਉਂਦਾ ਵੀ ਇਹ ਤਾਂ ਹੁਣ ਕਿਉਂਕਿ ਲੋਕਾਂ ਨੂੰ ਮਾਰ ਬਹੁਤ ਵੱਡੀ ਵਗ ਆ, ਫਸਲ ਤਾਂ ਤਬਾਹ ਹੋ ਗਈ, ਤੇ ਕੋਈ ਯਤਨ ਕਰਾਂਗੇ ਇੱਕ ਟੀਮ, ਸਰਵੇ ਟੀਮ ਬਣਾ ਕੇ ਜਿੰਨੇ ਕੁ ਜੋਗੇ ਤਿਲ ਫੁੱਲ ਜਿਹੜਾ ਹੈ ਉਹ ਆਪਣਾ ਪਾਵਾਂਗੇ। ਤੇ ਦੇਖੋ, ਇੱਕ ਮੈਂ ਲੰਗਾਹ ਸਾਹਿਬ ਮੈਨੂੰ ਬਾਟੇ ਆਉਂਦੇ ਕਹਿੰਦੇ ਸੀ ਕਿ ਸਰਕਾਰ ਕੋਲ ਕਿਸ਼ਤੀਆਂ ਆ, ਰਾਹਤ ਅਸੀਂ ਦੇਣ ਜਾਣਾ, ਤੇ ਉਹ ਕਿਸ਼ਤੀਆਂ ਦੇਣ ਨੂੰ ਤਿਆਰ ਨਹੀਂ ਕਿ ਵੀ ਸ਼ਾਇਦ ਰਾਹਤ ਜਿਹੜੀ ਆ ਲੋਕਾਂ ਦੇ ਪਹੁੰਚ ਗਈ ਤਾਂ ਸ਼ਾਇਦ ਨੰਬਰ ਵੱਧ ਘੱਟ ਜਾਣੇ। ਜਿੱਲੇ ਆਫਤ ਹੋਵੇ ਉਹਲੇ ਨੰਬਰ ਵੱਧ ਘੱਟ ਨਹੀਂ ਦੇਖਦੇ, ਉਹਦੇ ਦਾ ਬੰਦਾ ਜਾਨ ਤੇ ਖੇਡ ਜਾਂਦਾ ਆ। ਸਾਡੇ ਮੁਲਾਜ਼ਮ ਅੱਜ ਵੀ ਤੁਸੀਂ ਦੇਖੋਗੇ, ਇਹ ਵਿਚਾਰੇ ਜਿੱਥੇ ਮਹਾਰਾਜ ਦੇ ਸਰੂਪ ਹੈ ਗੁਰਦੁਆਰਾ ਸਾਹਿਬਾਨਾਂ ਦੇ ਵਿੱਚੋਂ, ਉੱਥੋਂ ਸਤਿਗੁਰਾਂ ਦੇ ਸਰੂਪ ਲੈ ਕੇ ਆਉਂਦੇ, ਤੇ ਜਿੱਥੇ ਵੀ ਕਿਸੇ ਨੂੰ ਕੋਈ ਰਾਹਤ ਦੀ ਲੋੜ ਆ ਉੱਥੇ ਪਹੁੰਚਦੇ ਆ। ਪਰ ਹਾਲੇ ਵੀ ਵੱਡੇ ਪੱਧਰ ਤੇ ਬਹੁਤ ਕੰਮ ਹੋਣ ਵਾਲਾ ਆ, ਤੇ ਅਸੀਂ ਯਤਨ ਵੀ ਕਰਾਂਗੇ ਭਈ ਹੁਣ ਇਨ ਫਿਊਚਰ ਜਿੱਦਾਂ ਆਹ ਡੇਰਾ ਬਾਬਾ ਨਾਨਕ ਆ, ਰਮਦਾਸ ਆ, ਉਧਰ ਪਟਿਆਲੇ ਦੂਖ ਨਿਵਾਰਨ ਆ, ਇੱਦਾਂ ਹੀ ਸਾਡੇ ਲਹਿੰਦੇ ਪਾਸੇ ਸੁਲਤਾਨਪੁਰ ਲੋਧੀ, ਇੱਥੇ ਇੱਕ ਇੱਕ ਦੋ ਦੋ ਕਿਸ਼ਤੀਆਂ ਲੈ ਕੇ ਪੱਕੀਆਂ ਰੱਖ ਦਈਏ।
ਬਿਲਕੁਲ ਜੀ।
ਗੁਰੂ ਸਾਹਿਬ ਕਿਰਪਾ ਕਰਨ, ਉਦਾਂ ਸਮਾਂ ਇੱਦਾਂ ਦਾ ਆਵੇ ਨਾ, ਪਰ ਜੇ ਕਿਤੇ ਆ ਜਾਏ ਤੇ ਫਿਰ ਸਰਕਾਰ ਤੇ ਡਿਪੈਂਡ ਨਾ ਰਹੀਏ। ਫਿਰ ਸਰਕਾਰ ਨੂੰ ਬਾਜਾਂ ਮਾਰਾਂਗੇ ਕਦ ਆਉਂਦੇ ਆ ਕਦ ਜਾਂਦੇ ਆ। ਉਹਦੇ 'ਚ ਪਿੱਛੇ ਮੋਟਰ ਲੱਗ ਜਾਂਦੀ ਆ, ਉਹ ਮੋਟਰ ਲਾ ਕੇ ਤੇ ਉਹਨੂੰ ਭਾਵੇਂ ਲਾਹ ਕੇ ਰੱਖ ਲਓ ਤੇ ਉਹ ਕਰਾਂਗੇ। ਸੋ ਅੱਜ ਅਸੀਂ ਇੱਥੇ 30 ਕੁਇੰਟਲ ਦਾਲ, 150 ਕੁਇੰਟਲ ਆਟਾ ਤੇ ਪਾਣੀ ਦੀਆਂ 5000 ਪੇਟੀਆਂ, ਇਹ ਬਹੁਤ ਥੋੜ੍ਹੀਆਂ ਆ, ਪਰ ਫਿਰ ਵੀ ਅਸੀਂ ਯਤਨ ਕੀਤਾ ਕਿ ਇਮੀਡੀਏਟ ਤੌਰ ਦੇ ਉੱਤੇ, ਕਿਉਂਕਿ ਲੋਕਾਂ ਨੂੰ ਸੁੱਕੇ ਦੁੱਧ ਦੀ ਵੀ ਲੋੜ ਆ। ਦੁੱਧ ਵੀ ਪਸ਼ੂ ਵਿਚਾਰੇ ਭੁੱਖਣ ਪਾਰੇ ਬੈਠੇ ਤਾਂ ਦੁੱਧ ਵੀ ਕਿੱਥੋਂ ਦੇਣਾ। ਤੇ ਮੈਂ ਸਾਰਿਆਂ ਲੀਡਰਾਂ ਨੂੰ ਤੇ ਸਾਰੇ ਸਮਾਜ ਸੇਵੀ, ਸੁਖਵਿੰਦਰ ਸਾਡਾ ਖੜਾ ਛੋਟਾ ਬੱਚਾ ਵੀ ਆ, ਭਾਈ ਸਤਵੰਤ ਸਿੰਘ ਜੀ ਦਾ ਭਤੀਜਾ, ਤੇ ਸਾਰੇ ਸਾਡੇ ਮੁਲਾਜ਼ਮ ਖੜੇ ਆ, ਤੇ ਲੰਗਾਹ ਸਾਹਿਬ ਇਸ ਹਲਕੇ ਦੇ ਸਾਡੇ ਗੁਰਦਾਸਪੁਰ ਦੇ ਪ੍ਰਧਾਨ ਆ। ਜਿੱਥੇ ਕਿਤੇ ਵੀ ਕਿਸੇ ਨੂੰ ਲੋੜ ਆ, ਇੱਥੇ ਡੇਰਾ ਬਾਬਾ ਨਾਨਕ ਉਹ ਆਪਣਾ ਆ ਕੇ ਦੁੱਖ ਤਕਲੀਫ ਦੱਸ ਸਕਦਾ, ਤੇ ਉਹਨਾਂ ਨੂੰ ਅਸੀਂ ਯਤਨ ਕਰਾਂਗੇ ਵੀ ਪੂਰਾ ਤਾਂ ਨਾ ਸੀ, ਪਰ ਉਹਨਾਂ ਦੇ ਸਾਹਾਂ ਦੇ ਵਿੱਚ ਸਾਹ ਜ਼ਰੂਰ ਜਾ ਕੇ ਬਣੀਏ। ਸੋ ਸਾਰੀ ਰਾਹਤ ਸਮੱਗਰੀ ਜਿਹੜੀ ਆ, ਇਹ ਮੈਂ ਹੁਣ ਆਪ ਵੀ ਆਪ 2-3 ਦਿਨ ਲਗਾਤਾਰ ਹੀ ਹੁਣ ਦੇਖ ਰੇਖ ਕਰੂੰਗਾ ਤਾਂ ਕਿ ਕੰਮ ਜਿਹੜਾ ਹੈ ਉਹ ਚੁਸਤ ਦਰੁਸਤ ਹੋ ਸਕੇ। ਸੋ ਤੁਹਾਡਾ ਮੀਡੀਆ ਦਾ ਵੀ ਧੰਨਵਾਦ। ਤੁਸੀਂ ਮੀਡੀਆ ਇੱਕ ਪਾਸੇ ਨਾ ਚਲਾਇਆ ਕਰੋ, ਸਰਕਾਰ ਦੀਆਂ ਨਾਕਾਮੀਆਂ ਵੀ ਦੱਸਿਆ ਕਰੋ। ਤੇ ਆਹ ਦੇਖੋ ਹੁਣ ਆਉਂਦੇ ਆਏ ਤੇ ਲੱਗੇ ਸਮੁੰਦਰ ਵਾਂਗੂ ਲੱਗਾ ਪਿਆ, ਤੇ ਸਰਕਾਰ ਚੁੱਪ ਕਰਕੇ ਬੈਠੀ ਆ। ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਕਮੇਟੀ ਸਰਬੱਤ ਦੇ ਭਲੇ ਦਾ ਕਨਸੈਪਟ ਲੈ ਕੇ ਚੱਲਦੀ ਆ ਤੇ ਉਸ ਕਨਸੈਪਟ ਦੇ ਤਾਂ ਚੱਲਦੀ।
ਸਾਹਿਬ, ਉੱਥੇ ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਮਤਲਬ ਉੱਥੇ ਤੇ ਰਾਹਤ ਹਾਲੀ ਨਹੀਂ ਪਹੁੰਚ ਰਹੀ, ਉਹਦੇ ਵਾਸਤੇ ਕੋਈ ਯਤਨ ਕਰ ਰਹੇ ਹੋ ਤੁਸੀਂ?
ਦੇਖੋ ਤੁਸੀਂ ਸਾਨੂੰ
ਕਨੀਆਂ ਕੇ ਬੇਟ ਪਿੰਡ ਆ, ਘੋਨੇ ਵਾਲਾ ਬਹੁਤ ਪਾਣੀ ਹੈ, ਕੋਈ ਨਹੀਂ ਗਿਆ।
ਜਿਹੜੇ ਜਿਹੜੇ ਤੁਸੀਂ ਪਿੰਡਾਂ ਦੇ ਨਾਂ ਲਏ ਆ ਮੈਨੇਜਰ ਸਾਹਿਬ, ਇਹ ਇਹਨਾਂ ਨੂੰ ਤੁਰੰਤ ਆਪਣੇ ਪ੍ਰਤਾਪ ਸਿੰਘ ਲੰਗਾਹ ਸਾਹਿਬ ਨਾਲ ਆ, ਤੁਸੀਂ ਉਹ ਕਿਸ਼ਤੀਆਂ ਲੈ ਲਓ, ਕਿਸ਼ਤੀ ਲੈ ਕੇ ਨਾਲ ਉਹਦੇ ਆਪਣੇ ਨਾ ਇੱਕ ਪੰਪ ਲੱਗ ਜਾਂਦਾ
ਹਾਂਜੀ, ਲਿਸਟ ਬਣੀ ਆ ਤੁਸੀਂ ਜਾਂਦੇ ਜੀ। ਠੀਕ ਹੈ ਭਰਾ ਜੀ, ਜਾਂਦੇ ਮੈਂ ਜਾਣਾ ਨਾਲ ਜੇ ਕੋਸ਼ਿਸ਼ ਕਰਦਾ ਜਾ ਕੇ ਆਉਂਦੇ ਜੀ।
ਬਿਲਕੁਲ ਜੀ,
ਹਾਂਜੀ ਹਾਂਜੀ।
ਤਾਂ ਕਿ ਉਹ ਵਿਚਾਰੇ ਔਖੇ ਜਿਹੜੇ ਆ ਉੱਥੇ ਜ਼ਰੂਰ ਪਹੁੰਚਿਆ ਜਾਵੇ। ਪਹੁੰਚਾਂਗੇ, ਕੋਈ ਗੱਲ ਨਹੀਂ, ਜਿਹੜੀ ਕੋਈ ਅਗਰ ਕਸਰ ਰਹਿ ਗਈ ਹੈ ਕੋਈ ਗੱਲ ਨਹੀਂ, ਜ਼ਰੂਰ ਪਹੁੰਚਾਂਗੇ ਸਾਰੇ।
ਜ਼ਰੂਰ ਪੂਰੀ ਜੀ।
ਇੱਕ ਜਿਹੜੇ ਲੋਕ ਇਸ ਹੜ੍ਹ ਦੇ ਵਿੱਚ ਤੇ ਦੁਖੀ ਜਿਹੜੇ ਉਹ ਤੇ ਹੈ ਹੀ ਨੇ, ਜਿਹੜੇ ਇਹਨਾਂ ਨੂੰ ਪਿਕਨਿਕ ਸਪੌਟ ਬਣਾਇਆ ਦਾ, ਸੈਲਫੀਆਂ ਖਿੱਚਣ, ਵੀਡੀਓ ਬਣਾਉਣ ਜਾਂਦੇ, ਉਹਨਾਂ ਵਾਸਤੇ ਕੁਝ ਮੈਸੇਜ?
ਦੇਖੋ, ਇਹ ਹੁਣ ਯੁੱਗ ਐਸਾ ਬਦਲ ਗਿਆ ਵੀ ਬੰਦਾ ਸੜਕ ਦੇ ਉੱਤੇ ਐਕਸੀਡੈਂਟ ਹੋ ਕੇ ਪਿਆ ਹੁੰਦਾ ਤੇ ਲੋਕ ਵੀਡੀਓ ਬਣਾਉਣ ਲੱਗ ਪੈਂਦੇ, ਮੂੰਹ 'ਚ ਪਾਣੀ ਨਹੀਂ ਪਾਉਂਦਾ।
ਰਾਸਤੇ।
ਕੋਈ ਬੰਦਾ ਇਹ ਨਹੀਂ ਕਰਦਾ ਵੀ ਚੱਲ ਮੈਂ ਇਹਨੂੰ ਐਂਬੂਲੈਂਸ ਨਾ ਸੀ ਆਪਣੀ ਗੱਡੀ 'ਚ ਪਾ ਕੇ ਲੈ ਜਾਵਾਂ। ਇਹ ਤਾਂ ਸਰਕਾਰ ਹੀ ਵੀਡੀਓ ਵਾਲੀ ਆ। ਇਹਨੇ ਇਦਾਂ ਵੀਡੀਓ ਪਾ ਪਾ ਕੇ ਮੰਨ ਲਓ 5 ਸਾਲ ਪਹਿਲਾਂ ਕਾਂਗਰਸ ਆਪਣਾ ਕਰਕੇ ਫਾਇਦਾ ਲੈ ਕੇ, 5 ਸਾਲ ਇਹ ਲੈ ਗਏ, ਤੇ ਵੀਡੀਓ ਬਣਾਉਣੇ ਕਿ ਲੋਕਾਂ ਦੀ ਜਾਨ ਬਚਾਉਣੀ ਆ।
ਤੁਹਾਡਾ ਕੋਈ ਸੁਨੇਹਾ ਉਹਨਾਂ ਨੂੰ?
ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਜਿਸਲੇ ਬਿਪਤਾ ਹੋਵੇ, ਬਿਪਤਾ ਦੇ ਵਿੱਚ ਉਸ ਲਈ ਸ਼ੂਟਿੰਗ ਨਹੀਂ ਦੇਖੀ ਦੀ, ਬਿਪਤਾ ਦੇ ਵਿੱਚ ਲੋਕਾਂ ਨੂੰ ਰਾਹਤ ਦੇਖੀ ਦੀ ਆ ਵੀ ਕਿੰਨੀ ਕੁ ਆਪਾਂ ਰਾਹਤ ਦਿੰਦੇ ਆ, ਕਿਉਂਕਿ ਸਮਾਂ ਐਸਾ ਆ, ਕੋਈ ਵਿਚਾਰਾ 2 ਦਿਨ ਦਾ ਭੁੱਖਾ ਬੈਠਾ, 3 ਦਿਨ ਦਾ, ਕੋਈ ਪਸ਼ੂ ਭੁੱਖਾ ਬੈਠਾ, ਬੇਜ਼ਬਾਨਾ ਆ, ਕੋਈ ਜਾਨਵਰ ਭੁੱਖਾ ਬੈਠਾ, ਉਹ ਤਾਂ ਦੱਸ ਵੀ ਨਹੀਂ ਸਕਦਾ। ਵੀਡੀਓ ਨਾ ਬਣਾਓ, ਕਾਰਜ ਕਰੋ ਤਾਂ ਕਿ ਉਹਨਾਂ ਦੇ ਜਿਹੜੇ ਆਪਣੇ ਬੈਠੇ ਸਾਨੂੰ ਲੋਚਣ ਡਏ ਵੀ ਸਾਡੇ ਕੋਲ ਕੋਈ ਆਵੇ, ਉਹਨਾਂ ਦੇ ਕੋਲ ਆਪਣੇ ਜਾਣਾ ਚਾਹੀਦਾ।
ਸੰਗ ਸਾਹਿਬ, ਇੱਕ ਗੁਰੂ ਘਰ ਦਾ ਸੇਵਾਦਾਰ ਹੈ ਰੱਤਾ ਛੱਟ ਤੋਂ ਗ੍ਰੰਥੀ ਸਿੰਘ ਆ, ਉਹਦਾ ਘਰ ਟੁੱਟ ਗਿਆ, ਘਰ ਡਿੱਗ ਪਿਆ।
ਚਲੋ, ਇਹ ਅਸੀਂ ਹੁਣ ਬੈਠ ਕੇ, ਮੈਂ ਕਿਹਾ ਪਹਿਲਾਂ ਵੀ, ਕੋਈ ਮੁਲਾਂਕਣ ਕਰਾਂਗੇ ਬਹਿ ਕੇ, ਕਿਉਂਕਿ ਇਹ ਲੰਮਾ ਕਾਰਜ ਆ। ਸ਼੍ਰੋਮਣੀ ਕਮੇਟੀ ਦੇਖਿਓ,
ਪ੍ਰਧਾਨ ਸਾਹਿਬ, ਇਹ ਰਾਹਤ ਕਾਰਜ ਕਦੋਂ ਤੱਕ ਜਾਰੀ ਰਹਿਣਗੇ ਜੀ?
ਜਿੰਨਾ ਗੁਰੂ ਸਾਹਿਬ ਨੇ ਸਮਰੱਥਾ ਬਖਸ਼ੀ ਹਾਲ ਜਾਰੀ ਰਹਿਣਗੇ। ਅੱਗੇ ਪਿਛਲੀ ਵਾਰ ਵੀ ਜਾਰੀ ਰਹੇ ਸੀ ਤੇ ਹੁਣ ਵੀ ਜਾਰੀ ਰਹਿਣਗੇ, ਕੋਈ ਦਿੱਕਤ ਨਹੀਂ।
ਸੋ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਅੰਦਰ ਜੋ ਹੜ੍ਹ ਵਾਲੇ ਜਿਹੜੇ ਹਾਲਾਤ ਬਣੇ ਹੋਏ ਨੇ, ਭਾਰੀ ਬਰਸਾਤ ਜਿਹੜੀ ਪੰਜਾਬ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਅਤੇ ਹੋਰ ਜਿਹੜੇ ਪਹਾੜੀ ਜਿਹੜੇ ਸੂਬਿਆਂ ਦੇ ਵਿੱਚ ਹੋਈ ਆ, ਜਿਸ ਕਰਕੇ ਸਾਡੇ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਅਤੇ ਕਈ ਜਗ੍ਹਾ ਬੰਨ੍ਹ ਟੁੱਟਣ ਦੇ ਨਾਲ ਜਿਹੜਾ ਪਾਣੀ ਜਿਹੜਾ ਪਿੰਡਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ, ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਵੀ ਹੋਇਆ ਤੇ ਪਸ਼ੂਆਂ ਨੂੰ ਬੜੀ ਵੱਡੀ ਦਿੱਕਤ ਆਈ ਆ। ਸੋ ਇਸ ਸਮੇਂ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋਕਾਂ ਦੀ ਬਾਂਹ ਫੜੀਏ, ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬਾਨ ਵੀ ਜੋ ਸੰਦੇਸ਼ ਦੇ ਕੇ ਗਏ ਨੇ ਕਿ ਲੋੜਵੰਦ ਦੀ ਬਾਂਹ ਫੜਨੀ, ਹਰੇਕ ਦੀ ਮਦਦ ਕਰਨੀ, ਕਿਉਂਕਿ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਆਫਤ ਆਉਂਦੀ ਆ ਤਾਂ ਸਿੱਖ ਕੌਮ, punjabi ਉੱਥੇ ਜਾ ਕੇ ਵੀ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਦੀਆਂ ਨੇ। ਲੇਕਿਨ ਅੱਜ ਤਾਂ ਪੰਜਾਬ ਦੇ ਵਿੱਚ ਇਹ ਜਿਹੜੀ ਵੱਡੀ ਆਫਤ ਆਈ ਆ, ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਇਸ ਇਲਾਕਿਆਂ ਦੇ ਵਿੱਚ, ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਜਾ ਕੇ ਲੋਕਾਂ ਦੀ ਮਦਦ ਕਰੀਏ। ਸੋ ਮਦਦ ਕਿਸ ਢੰਗ ਨਾਲ ਕਰਨੀ ਆ ਤੇ ਉੱਥੇ ਕੀ ਲੋੜ ਹੈਗੀ ਆ, ਸੋ ਇਹਦੇ ਲਈ ਇੱਕ ਤਾਂ ਮੈਂ ਤੁਹਾਨੂੰ ਨੰਬਰ ਜਾਰੀ ਕਰਨ ਲੱਗਿਆ ਦੋ, ਇੱਕ ਤਾਂ 99093 77000 ਤੇ ਦੂਸਰਾ 99147 12122। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸੰਪਰਕ ਕਰਕੇ ਚਾਹੇ ਕੋਈ ਕਿਸੇ ਨੂੰ ਮਦਦ ਦੀ ਲੋੜ ਹੈਗੀ ਆ, ਚਾਹੇ ਕੋਈ ਮਦਦ ਕਰਨੀ ਚਾਹੁੰਦਾ, ਤਾਂ ਇਹਨਾਂ ਨੰਬਰਾਂ ਤੋਂ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ, ਕਿਉਂਕਿ ਜਿੱਥੇ ਜਿੱਥੇ ਇਹ ਹੜ੍ਹ ਆਏ ਨੇ ਉੱਥੇ ਅਸੀਂ ਜਿਹੜੇ ਕੈਂਪ ਜਿਹੜੇ ਸਥਾਪਿਤ ਕੀਤੇ ਨੇ ਤੇ ਉੱਥੇ ਸਾਡੀ ਟੀਮਾਂ ਵੀ ਜਿਹੜੀਆਂ ਬੈਠੀਆਂ ਨੇ ਤੇ ਉੱਥੇ ਕੋਈ ਸਿੱਧਾ ਵੀ ਸਮਾਨ ਲੈ ਕੇ ਜਾਣਾ ਚਾਹੁੰਦਾ, ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਵੀ ਤੁਸੀਂ ਕੀ ਲੈ ਕੇ ਜਾਣਾ ਤੇ ਕਿੱਥੇ ਲੈ ਕੇ ਜਾਣਾ। ਸੋ ਜੇ ਅੱਜ ਜਿਹੜੀ ਲੋੜ ਹੈਗੀ ਆ ਉੱਥੇ ਲੋਕਾਂ ਦੀ ਜਿਹੜੀ ਸਭ ਤੋਂ ਜ਼ਰੂਰੀ ਲੋੜ ਆ ਅੱਜ ਉੱਥੇ ਹੈਗੀ, ਚਾਹ ਪੱਤੀ ਦੀ ਲੋੜ ਹੈਗੀ ਆ, ਖੰਡ ਦੀ ਲੋੜ ਆ, ਸੁੱਕੇ ਦੁੱਧ ਦੀ ਲੋੜ ਆ, ਆਟਾ ਦਾਲ ਦੀ ਲੋੜ ਹੈਗੀ ਆ। ਸੋ ਇਹ ਜਿਹੜੀਆਂ ਅੱਜ ਲੋੜਾਂ ਨੇ ਲੋਕਾਂ ਦੇ, ਉਹਦੇ ਨਾਲ ਪਸ਼ੂਆਂ ਦੇ ਚਾਰੇ ਤੇ ਤੂੜੀ ਦੀ ਲੋੜ ਹੈਗੀ ਆ, ਕਿਉਂਕਿ ਇਹ ਥੋੜਾ ਜਿਹੜੀ ਇਹ ਪਾਣੀ ਆਇਆ ਇਹਦਾ ਅਸਰ ਲੰਬਾ ਸਮਾਂ ਰਹਿਣਾ ਵਾ। ਪਾਣੀ ਜਦੋਂ ਘਟ ਗਿਆ ਉਸ ਤੋਂ ਬਾਅਦ ਵੀ ਜਿਹੜੇ ਜਿੱਥੋਂ ਬੰਨ੍ਹ ਟੁੱਟੇ ਆ ਬੰਨ੍ਹ ਵੀ ਬੰਨ੍ਹਣੇ ਪੈਣੇ ਆ, ਉਹਦੇ ਲਈ ਡੀਜ਼ਲ ਦੀ ਲੋੜ ਪੈਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ। ਫਿਰ ਦੇਖੋ ਪਾਣੀ ਕਰਕੇ ਜਿਹੜੀਆਂ ਮੱਛਰ ਬੜਾ ਵੱਧ ਜਾਣਾ, ਉਹ ਜਿਹੀਆਂ ਸਪਰੇਆਂ ਦੀ ਆਉਣ ਵਾਲੇ ਸਮੇਂ 'ਚ ਲੋੜ ਪੈਣੀ ਆ। ਤੇ ਉਹਦੇ ਨਾਲ ਹੀ ਜਿਹੜੇ ਮੈਡੀਕਲ ਕੈਂਪ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਉੱਥੇ ਕੈਂਪ ਵੀ ਲਾਉਣ ਦੀ ਲੋੜ ਪੈਣੀ ਆਉਣ ਵਾਲੇ ਸਮੇਂ ਦੇ। ਸੋ ਕਹਿਣ ਤੋਂ ਭਾਵ ਕਿ ਸਮੇਂ-ਸਮੇਂ ਤੇ ਕੀ ਕੀ ਲੋੜ ਆ ਉਹਦੀ ਤੁਹਾਨੂੰ ਸਾਰੀ ਅਸੀਂ ਜਿਹੜੀ ਗਾਈਡੈਂਸ ਦੇਵਾਂਗੇ। ਖਾਸ ਤੌਰ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਸਾਡੇ NRI ਬੈਠੇ ਨੇ, ਉਹਨਾਂ ਦਾ ਵੀ ਹਮੇਸ਼ਾ ਬਹੁਤ ਵੱਡਾ ਜਿਹੜਾ ਸਹਿਯੋਗ ਰਿਹਾ। ਸੋ ਹੁਣ ਵੀ ਮੇਰੀ ਬੇਨਤੀ ਹੈ ਸਾਰਿਆਂ ਨੂੰ, ਚਾਹੇ ਤੁਸੀਂ ਬਾਹਰ ਬੈਠੇ ਹੋ, ਪੰਜਾਬ ਦੇ ਕਿਸੇ ਕੋਨੇ 'ਚ ਬੈਠੇ ਹੋ, ਦੇਸ਼ 'ਚ ਕਿਤੇ ਬੈਠੇ ਹੋ, ਸਾਡੇ ਖਾਸ ਤੌਰ ਤੇ ਹਲਕੇ ਦਾਖੇ ਦੇ ਬੜੇ ਫੋਨ ਆ ਰਹੇ ਨੇ। ਸੋ ਕਿਤੇ ਸਾਨੂੰ ਜਿਵੇਂ ਛੱਤਾਂ ਕਿਤੇ ਚੋ ਰਹੀਆਂ ਨੇ, ਉੱਥੇ ਪਲਾਸਟਿਕ ਦੇ ਜਿਹੜੇ ਕਾਗਜ਼ਾਂ ਦੀ ਲੋੜ ਹੈਗੀ ਆ। ਸੋ ਉਹ ਵੀ ਅੱਜ ਵੀ ਕਾਫੀ ਮੀਂਹ ਪਿਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਮੌਸਮ ਵਿਭਾਗ ਵੱਲੋਂ ਕਾਫੀ ਜਿਹੜੀ ਬਰਸਾਤ ਦੱਸੀ ਗਈ ਆ। ਸੋ ਇਸ ਲਈ ਆਪਾਂ ਸਾਰੇ ਹੀ ਇਸ ਸਮੇਂ ਦੇ ਵਿੱਚ ਅੱਜ ਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਵਿਪਤਾ ਪਈ ਆ ਤਾਂ ਸਾਰੇ ਅਸੀਂ ਉਹਨਾਂ ਲੋਕਾਂ ਦੀ ਜਿਸ ਢੰਗ ਨਾਲ ਵੀ ਹੋ ਸਕਦਾ, ਕੋਈ ਵਲੰਟੀਅਰ ਕੰਮ ਕਰਨਾ ਚਾਹੁੰਦਾ ਤਾਂ ਉਹਨਾਂ ਦੀ ਵੀ ਉੱਥੇ ਡਿਊਟੀਆਂ ਲਾ ਦਿੱਤੀਆਂ ਜਾਣਗੀਆਂ। ਸੋ ਹਰ ਤਰ੍ਹਾਂ ਦੀ ਜਿਹੜੀ ਮਦਦ ਆਪਾਂ ਨੂੰ ਲੋੜ ਆ ਉਹਨਾਂ ਲੋਕਾਂ ਨੂੰ ਕਰਨ ਦੀ, ਸੋ ਜੋ ਵੀ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਜਾਂ ਕਿਸੇ ਨੂੰ ਮਦਦ ਚਾਹੀਦੀ ਆ, ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪ ਹੀ ਅਸੀਂ ਉੱਥੇ ਜਾ ਕੇ ਜਿਸ ਜਿਸ ਤਰ੍ਹਾਂ ਦੀ ਲੋੜ ਹੋਊਗੀ ਹਰ ਤਰ੍ਹਾਂ ਦੀ ਮਦਦ ਲੋਕਾਂ ਦੀ ਕਰਾਂਗੇ।
ਅੱਜ ਨਹੀਂ, ਅੱਜ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਦੀ ਹਦਾਇਤ ਦੇ ਉੱਤੇ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਵਾ ਹੜ੍ਹਾਂ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੇਜਰ ਸਾਹਿਬਾਨਾਂ ਨੇ, ਉਹਨਾਂ ਦੇ ਨਾਲ ਵਰਕਰ ਸਾਹਿਬਾਨਾਂ ਨੇ ਤੇ ਮੁਲਾਜ਼ਮ ਸਾਹਿਬਾਨਾਂ ਨੇ। ਤੇ ਮੈਂ ਸਮਝਣਾ ਅਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕੇ। ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਉਹ ਉਚੇਚੇ ਤੌਰ ਤੇ ਅੱਜ ਰਾਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ ਤੇ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਹੁਣ ਤੱਕ ਰਾਹਤ ਨਹੀਂ ਪਹੁੰਚ ਸਕੀ, ਉਹਨਾਂ ਉਹਨਾਂ ਥਾਵਾਂ ਦਾ ਪ੍ਰਬੰਧ ਕਰਨਗੇ। ਇਸੇ ਤਰ੍ਹਾਂ ਮੈਂ ਸਮਝਣਾ ਕਿ ਜਿੱਥੇ ਇਹ ਪੱਬਾਂ ਭਾਰ ਸ਼੍ਰੋਮਣੀ ਕਮੇਟੀ ਹੋ ਕੇ ਸੇਵਾ ਵਿੱਚ ਜੁਟੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹ ਵੀ ਇੱਥੇ ਡੇਰੇ ਬਾਬੇ ਨਾਨਕ ਆ ਰਿਹਾ। ਡੇਰਾ ਬਾਬਾ ਨਾਨਕ ਤੋਂ ਬਾਅਦ ਅਗਵਾਨਾ, ਅਗਵਾਨ ਤੋਂ ਬਾਅਦ ਰਡਿਆਣਾ, ਰਡਿਆਣੇ ਤੋਂ ਬਾਅਦ ਦੋਸਤਪੁਰ, ਸ਼ੂਰ, ਫਿਰ ਉਹ ਆਪਣੇ ਦਰਾਂਗਲੇ, ਬ੍ਰਹਮਪੁਰ, ਤਾਰਾਗੜ੍ਹ ਤੇ ਤਾਰਾਗੜ੍ਹ ਤੋਂ ਕਥਲੌਰ, ਕਥਲੌਰ ਤੋਂ ਮਾਧੋਪੁਰ ਵਾਲਾ ਹੈਡਲ ਵੀ ਜਿਹੜਾ ਵਾ ਉਹ ਵੀ ਵੇਖਣਗੇ ਜਿਹੜੀਆਂ ਸੰਗਤਾਂ ਉੱਥੇ ਬੈਠੀਆਂ ਹੋਈਆਂ ਨੇ। ਅਸੀਂ Shiromani Gurdwara Prabandhak committee ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸਾਰੇ ਸੋਰਸ ਜਿਹੜੇ ਨੇ, ਆਪਣੀ ਸਾਰੀ ਤਾਕਤ ਜਿਹੜੀ ਹੈ, ਇਹ ਲੋਕਾਂ ਲਈ ਵਰਤ ਦੇਵਾਂਗੇ। ਅਸੀਂ ਕੋਈ ਗੁੰਜਾਇਸ਼ ਨਹੀਂ ਛੱਡਾਂਗੇ, ਹਰ ਬੰਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਉਹਨਾਂ ਥਾਵਾਂ ਤੇ ਪਹੁੰਚ ਸਕੀਏ ਜਿੱਥੇ ਕੋਈ ਨਹੀਂ।
ਤੁਹਾਨੂੰ ਕੀ ਲੱਗਦਾ, ਸਰਕਾਰ ਜਿੰਨਾ ਉਹਨੂੰ ਚਾਹੀਦਾ ਸੀ ਕਰਨਾ ਓਨਾ ਕਰ ਰਹੀ ਹੈ ਜਾਂ ਕੋਈ ਕਮੀ ਲੱਗਦੀ ਹੈ ਤੁਹਾਨੂੰ?
ਮੈਂ ਇਹ ਸਮਝਦਾ ਵਾਂ, ਰਾਹ 'ਚ ਵੀ ਗੱਲਾਂ ਕਰਦੇ ਆਏ ਸੀ, ਜੇ ਕਿਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛਿੱਤਰ ਲਾਹ ਲੈਣਾ ਸੀ, ਪਰ ਅੱਜ ਲੋਕ ਵੀ ਮਰ ਗਏ ਨੇ, ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ, ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ। ਇਹਨਾਂ ਨੇ ਫੋਰਸਾਂ ਭੇਜੀਆਂ ਨੇ। ਅੱਜ ਜਿੱਥੇ ਪਾਣੀ ਆ, ਲੋਕ ਗਾਂਹ ਚਲੇ ਗਏ ਨੇ, ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਆਰਾਮ ਨਾਲ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ, ਕੋਈ ਉਤਰਿਆ ਨਹੀਂ ਗਾ। ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ, ਤੇ ਅਸੀਂ ਹਦਾਇਤਾਂ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਂ ਰਿਕੁਐਸਟ ਕੀਤੀ ਐਸਡੀਐਮ ਨੂੰ, ਡੀਸੀ ਸਾਹਿਬ ਨੂੰ ਵੀ ਸਾਨੂੰ ਇੱਕ ਕਿਸ਼ਤੀ ਦੇ ਦਿਓ, ਜਿਹੜੇ ਪਿੰਡਾਂ ਦੇ ਵਿੱਚ 5-5 6-6 ਫੁੱਟ ਪਾਣੀ ਹੈ, ਅਸੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ। ਸਾਨੂੰ ਕਿਸੇ ਨੇ ਦਿੱਤੀਆਂ ਨਹੀਂ, ਇਹਨਾਂ ਕੋਲ ਖਾਲੀ ਪਈਆਂ ਹੋਈਆਂ ਨੇ। ਮੈਂ ਸਮਝਦਾ ਵਾਂ ਇਹ ਸਾਨੂੰ ਤਾਂ ਦੇਣ ਛੱਡਿਆ, ਇਹਨਾਂ ਦੇ ਆ ਮੁਲਾਜ਼ਮ ਹੀ ਆਣ ਕੇ ਸਾਡੇ ਕੋਲ ਇੱਥੇ ਲੰਮੇ ਪਏ ਨੇ ਗੁਰਦੁਆਰਾ ਸਾਹਿਬ ਵਿੱਚ, ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕੇ, ਇਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ? ਮੈਂ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਇੱਕ ਫੋਟੋ ਇਹਨਾਂ ਦੀ ਵੀ ਲੈ ਲਓ, ਜਿਹੜੇ ਵਿਚਾਰੇ ਬੇਆਸਰੇ ਜਿਹੜੇ ਆ ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ, ਬੇਆਸਰੇ ਹੋ ਗਏ ਨੇ ਤੇ ਗੁਰਦੁਆਰਾ ਸਾਹਿਬ ਲੰਮੇ ਪਏ ਹੋਏ ਨੇ, ਲੰਗਰ ਪਾਣੀ ਇੱਥੋਂ ਛਕ ਰਹੇ ਨੇ, ਇਹਨਾਂ ਤੱਕ ਨਹੀਂ ਪਹੁੰਚਾ ਸਕੇ, ਲੋਕਾਂ ਤੱਕ ਕੀ ਇਹਨਾਂ ਪਹੁੰਚਾਉਣਾ ਵਾ।
ਵਰਖਾ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਹਿਮਾਚਲ ਦੇ ਵਿੱਚ ਜਿਹੜਾ ਆ ਉਹ ਵਰਖਾ ਹੋਈ ਤੇ ਉਹਦੇ ਨਾਲ ਪੰਜਾਬ ਤੇ ਬਹੁਤ ਵੱਡਾ ਅਸਰ ਪਿਆ। ਜਿੱਥੇ ਪਟਿਆਲੇ ਵਾਲੇ ਪਾਸੇ ਉਧਰ ਘੱਗਰ ਮਾਰਦਾ, ਇੱਧਰ ਆ ਜਿੱਥੇ ਹੁਣ ਆਪਾਂ ਖੜ੍ਹੇ ਡੇਰਾ ਬਾਬਾ ਨਾਨਕ ਸਾਹਿਬ ਸਤਿਗੁਰਾਂ ਦਾ ਪਵਿੱਤਰ ਸਥਾਨ ਆ, ਇਹਦੇ ਨਾਲ ਧੁੱਸੀ ਬੰਨ੍ਹ ਆ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਨਾਲ। ਤੇ ਮੈਂ ਬੈਠਾ ਲੰਗਾਹ ਸਾਹਿਬ ਦੇ ਨਾਲ ਹੁਣ ਉੱਥੋਂ ਤੋੜੋ ਤੁਰਿਆ ਉਹਨਾਂ ਤੇ ਐਵੇਂ ਲੱਗਦਾ ਵੀ ਹਜ਼ਾਰਾਂ ਹੀ ਏਕੜ ਸਾਰੇ ਫਸਲ ਵੀ ਤਬਾਹ ਹੋ ਗਈ ਤੇ ਲੋਕ ਘਰਾਂ ਦੇ ਵਿੱਚ ਵੀ ਬੈਠੇ ਆ ਆਵਾਜ਼ਾਰ ਹੋ ਕੇ। ਜਿਹੜੇ ਕਾਰਜ ਸਰਕਾਰਾਂ ਨੇ ਕਰਨੇ ਹੁੰਦੇ ਆ, ਜਿਹੜੇ ਕਾਰਜ ਸੈਂਟਰ ਦੀਆਂ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹ ਕਾਰਜ ਛੱਡ ਕੇ ਆਪਣੇ ਘਰਾਂ 'ਚ ਬੈਠੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪੰਜਾਬ 'ਚ ਹੋਵੇ ਕੋਈ ਦੁੱਖ ਸੁੱਖ ਜਾਂ ਬਾਹਰ ਹੋਵੇ, ਹਮੇਸ਼ਾ ਆਪਣਾ ਯੋਗਦਾਨ ਪਾਉਂਦੀ ਹੈ। ਤੇ ਅੱਜ ਇੱਥੇ ਰਾਹਤ ਕਾਰਜਾਂ ਲਈ ਵੱਡੇ ਪੱਧਰ ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਤੋਂ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ, ਪਰ ਉਚੇਚੇ ਤੌਰ ਤੇ ਅੱਜ ਮੈਂ ਕਿਉਂਕਿ ਉੱਧਰ ਮਹਾਨ ਨਗਰ ਕੀਰਤਨ ਚੱਲਦਾ ਜਿਹੜਾ ਅਸਾਮ ਵਾਲੇ ਪਾਸੇ ਤੋਂ ਚੱਲਿਆ ਉੱਧਰ ਰਿਹਾ ਤੇ ਮੈਂ ਰਾਤ ਹੀ ਆਇਆ ਤੇ ਮੈਂ ਆਪਣਾ ਮੁੱਢਲਾ ਫਰਜ਼ ਵੀ ਸਮਝਦਾ ਕਿ ਲੋਕਾਂ ਦੇ ਨਾਲ ਜਾ ਕੇ ਦੁੱਖ ਸੁੱਖ ਸਾਂਝਾ ਕੀਤਾ ਜਾਵੇ। ਆਹ ਜਿਹੜਾ ਹਾਲ ਆ ਡੇਰਾ ਬਾਬਾ ਨਾਨਕ, ਜਿਹੜਾ ਸਾਡਾ ਦੀਵਾਨ ਹਾਲ ਆ, ਇਹਦੇ ਵੱਲ ਤੁਸੀਂ ਵੀ ਆਪਣੀ ਉਹ ਮਾਰ ਕੇ ਜਾਇਓ ਨਾ ਆਪਣਾ ਕੈਮਰਾ, ਵੀ ਜਿਨ੍ਹਾਂ ਨੇ ਸਾਡੀ ਬਾਰਡਰਾਂ ਤੇ ਸੁਰੱਖਿਆ ਕਰਨੀ ਉਹ ਤਾਂ ਵਿਚਾਰੇ ਆਪ ਆ ਸਾਡੇ ਹਾਲਾਂ ਦੇ ਵਿੱਚ ਆ ਕੇ ਸੈਂਕੜੇ ਬੈਠੇ ਆ ਤੇ ਸਰਕਾਰ ਦੇ ਹਾਲੇ ਵੀ ਜੂੰ ਨਹੀਂ ਸਰਕਦੀ। ਤੇ ਪੰਜਾਬ ਦੀ ਸਰਕਾਰ ਤਾਂ ਮੇਰਾ ਖਿਆਲ ਬਿਲਕੁਲ ਸੁੱਤੀ ਪਈ ਆ ਔਰ ਲੋਕਾਂ ਨੂੰ ਵੀ ਪੰਜਾਬ ਦਿਆਂ ਨੂੰ ਚਾਹੀਦਾ। ਮੈਂ ਤਾਂ ਬੈਠਾ ਸੋਚਦਾ ਸੀ ਆਉਂਦਾ ਕਿ ਜੇ ਕੋਈ ਕਿਤੇ ਅਕਾਲੀ ਸਰਕਾਰ ਹੁੰਦੀ ਹੁਣ ਧਰਨੇ ਲੱਗੇ ਹੋਣੇ ਸੀ ਤੇ ਕੋਈ ਕੂਣ ਹੀ ਨਹੀਂ ਡਿਆ ਆ। ਸੋ ਇਸ ਕਰਕੇ ਰਾਹਤ ਕਾਰਜ ਆ ਤੁਸੀਂ ਦੇਖਦੇ ਆ, ਕਿਉਂਕਿ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ ਤੇ ਉਹਦੇ ਨਾਲ ਪਸ਼ੂਆਂ ਦੇ ਚਾਰੇ ਦੀ ਵੱਡੀ ਸਮੱਸਿਆ। ਮੈਂ ਹੁਣ ਆ ਉੱਥੋਂ ਕੋਰੀਡੋਰ ਤੋਂ ਵਾਪਸ ਮੁੜਿਆ ਤੇ ਮੈਨੂੰ ਕਿਸੇ ਸੱਜਣ ਦਾ ਟੈਲੀਫੋਨ ਆਇਆ ਜੀ ਵੀ ਚਾਰੇ ਦੀ ਬੜੀ ਲੋੜ ਆ। ਅਸੀਂ ਬੈਠ ਕੇ ਸਾਰੀ ਸਮੀਖਿਆ ਕਰ ਰਹੇ ਹਾਂ। ਲੰਗਾਹ ਸਾਹਿਬ ਕਿਉਂਕਿ ਇਸ ਗੁਰਦਾਸਪੁਰ ਦੇ ਆਪਣੇ ਪ੍ਰਧਾਨ ਵੀ ਆ ਅਕਾਲੀ ਦਲ ਦੇ, ਇਹ ਬੈਠ ਕੇ ਸਾਰਿਆਂ ਨਾਲ ਸਲਾਹ ਕਰਕੇ ਮੈਂ ਸਮਝਦਾ ਭਾਵੇਂ ਸਾਡੇ ਜਿਹੜੇ ਵਸੀਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਥੋੜ੍ਹੇ ਆ, ਪਰ ਫਿਰ ਵੀ ਅਸੀਂ ਯਤਨ ਕਰ ਰਹੇ ਹਾਂ ਕਿ ਕੋਈ ਵੀ ਇਸ ਪੰਜਾਬ ਦੀ ਗੁਰਾਂ ਦੀ ਧਰਤੀ ਦੇ ਉੱਤੇ ਕੋਈ ਵੀ ਜਿਹੜਾ ਪ੍ਰਾਣੀ ਆ ਤੇ ਕੋਈ ਵੀ ਜਿਹੜਾ ਪਸ਼ੂ ਆ ਉਹ ਭੁੱਖਾ ਨਾ ਰਹੇ। ਸੋ ਉਹਦੇ ਲਈ ਰਾਹਤ ਕਾਰਜ ਜਿਹੜੇ ਆ ਜਾਰੀ ਆ। ਤੇ ਬਾਅਦ ਦੇ ਵਿੱਚ ਵੀ ਮੈਂ ਆਪਣੇ ਤੌਰ ਤੇ ਹੁਣ ਸੋਚਦਾ ਸੀ ਆਉਂਦਾ ਵੀ ਇਹ ਤਾਂ ਹੁਣ ਕਿਉਂਕਿ ਲੋਕਾਂ ਨੂੰ ਮਾਰ ਬਹੁਤ ਵੱਡੀ ਵਗ ਆ, ਫਸਲ ਤਾਂ ਤਬਾਹ ਹੋ ਗਈ, ਤੇ ਕੋਈ ਯਤਨ ਕਰਾਂਗੇ ਇੱਕ ਟੀਮ, ਸਰਵੇ ਟੀਮ ਬਣਾ ਕੇ ਜਿੰਨੇ ਕੁ ਜੋਗੇ ਤਿਲ ਫੁੱਲ ਜਿਹੜਾ ਹੈ ਉਹ ਆਪਣਾ ਪਾਵਾਂਗੇ। ਤੇ ਦੇਖੋ ਇੱਕ ਮੈਂ ਲੰਗਾਹ ਸਾਹਿਬ ਮੈਨੂੰ ਬਾਟੇ ਆਉਂਦੇ ਕਹਿੰਦੇ ਸੀ ਕਿ ਸਰਕਾਰ ਕੋਲ ਕਿਸ਼ਤੀਆਂ ਆ, ਰਾਹਤ ਅਸੀਂ ਦੇਣ ਜਾਣਾ, ਤੇ ਉਹ ਕਿਸ਼ਤੀਆਂ ਦੇਣ ਨੂੰ ਤਿਆਰ ਨਹੀਂ ਕਿ ਵੀ ਸ਼ਾਇਦ ਰਾਹਤ ਜਿਹੜੀ ਆ ਲੋਕਾਂ ਦੇ ਪਹੁੰਚ ਗਈ ਤਾਂ ਸ਼ਾਇਦ ਨੰਬਰ ਵੱਧ ਘੱਟ ਜਾਣੇ। ਜਿੱਲੇ ਆਫਤ ਹੋਵੇ ਉਹਲੇ ਨੰਬਰ ਵੱਧ ਘੱਟ ਨਹੀਂ ਦੇਖਦੇ, ਉਹਦੇ ਦਾ ਬੰਦਾ ਜਾਨ ਤੇ ਖੇਡ ਜਾਂਦਾ ਆ। ਸਾਡੇ ਮੁਲਾਜ਼ਮ ਅੱਜ ਵੀ ਤੁਸੀਂ ਦੇਖੋਗੇ ਇਹ ਵਿਚਾਰੇ ਜਿੱਥੇ ਮਹਾਰਾਜ ਦੇ ਸਰੂਪ ਹੈ ਗੁਰਦੁਆਰਾ ਸਾਹਿਬਾਨਾਂ ਦੇ ਵਿੱਚੋਂ, ਉੱਥੋਂ ਸਤਿਗੁਰਾਂ ਦੇ ਸਰੂਪ ਲੈ ਕੇ ਆਉਂਦੇ ਤੇ ਜਿੱਥੇ ਵੀ ਕਿਸੇ ਨੂੰ ਕੋਈ ਰਾਹਤ ਦੀ ਲੋੜ ਆ ਉੱਥੇ ਪਹੁੰਚਦੇ ਆ। ਪਰ ਹਾਲੇ ਵੀ ਵੱਡੇ ਪੱਧਰ ਤੇ ਬਹੁਤ ਕੰਮ ਹੋਣ ਵਾਲਾ ਆ ਤੇ ਅਸੀਂ ਯਤਨ ਵੀ ਕਰਾਂਗੇ ਭਈ ਹੁਣ ਇਨ ਫਿਊਚਰ ਜਿੱਦਾਂ ਆਹ ਡੇਰਾ ਬਾਬਾ ਨਾਨਕ ਆ, ਰਮਦਾਸ ਆ, ਉਧਰ ਪਟਿਆਲੇ ਦੂਖ ਨਿਵਾਰਨ ਆ, ਇੱਦਾਂ ਹੀ ਸਾਡੇ ਲਹਿੰਦੇ ਪਾਸੇ ਸੁਲਤਾਨਪੁਰ ਲੋਧੀ, ਇੱਥੇ ਇੱਕ ਇੱਕ ਦੋ ਦੋ ਕਿਸ਼ਤੀਆਂ ਲੈ ਕੇ ਪੱਕੀਆਂ ਰੱਖ ਦਈਏ।
ਬਿਲਕੁਲ ਜੀ।
ਗੁਰੂ ਸਾਹਿਬ ਕਿਰਪਾ ਕਰਨ, ਉਦਾਂ ਸਮਾਂ ਇੱਦਾਂ ਦਾ ਆਵੇ ਨਾ, ਪਰ ਜੇ ਕਿਤੇ ਆ ਜਾਏ ਤੇ ਫਿਰ ਸਰਕਾਰ ਤੇ ਡਿਪੈਂਡ ਨਾ ਰਹੀਏ। ਫਿਰ ਸਰਕਾਰ ਨੂੰ ਬਾਜਾਂ ਮਾਰਾਂਗੇ ਕਦ ਆਉਂਦੇ ਆ ਕਦ ਜਾਂਦੇ ਆ। ਉਹਦੇ 'ਚ ਪਿੱਛੇ ਮੋਟਰ ਲੱਗ ਜਾਂਦੀ ਆ, ਉਹ ਮੋਟਰ ਲਾ ਕੇ ਤੇ ਉਹਨੂੰ ਭਾਵੇਂ ਲਾਹ ਕੇ ਰੱਖ ਲਓ ਤੇ ਉਹ ਕਰਾਂਗੇ। ਸੋ ਅੱਜ ਅਸੀਂ ਇੱਥੇ 30 ਕੁਇੰਟਲ ਦਾਲ, 150 ਕੁਇੰਟਲ ਆਟਾ ਤੇ ਪਾਣੀ ਦੀਆਂ 5000 ਪੇਟੀਆਂ ਇਹ ਬਹੁਤ ਥੋੜ੍ਹੀਆਂ ਆ, ਪਰ ਫਿਰ ਵੀ ਅਸੀਂ ਯਤਨ ਕੀਤਾ ਕਿ ਇਮੀਡੀਏਟ ਤੌਰ ਦੇ ਉੱਤੇ, ਕਿਉਂਕਿ ਲੋਕਾਂ ਨੂੰ ਸੁੱਕੇ ਦੁੱਧ ਦੀ ਵੀ ਲੋੜ ਆ, ਦੁੱਧ ਵੀ ਪਸ਼ੂ ਵਿਚਾਰੇ ਭੁੱਖਣ ਪਾਰੇ ਬੈਠੇ ਤਾਂ ਦੁੱਧ ਵੀ ਕਿੱਥੋਂ ਦੇਣਾ। ਤੇ ਮੈਂ ਸਾਰਿਆਂ ਲੀਡਰਾਂ ਨੂੰ ਤੇ ਸਾਰੇ ਸਮਾਜ ਸੇਵੀ, ਸੁਖਵਿੰਦਰ ਸਾਡਾ ਖੜਾ ਛੋਟਾ ਬੱਚਾ ਵੀ ਆ, ਭਾਈ ਸਤਵੰਤ ਸਿੰਘ ਜੀ ਦਾ ਭਤੀਜਾ, ਤੇ ਸਾਰੇ ਸਾਡੇ ਮੁਲਾਜ਼ਮ ਖੜੇ ਆ, ਤੇ ਲੰਗਾਹ ਸਾਹਿਬ ਇਸ ਹਲਕੇ ਦੇ ਸਾਡੇ ਗੁਰਦਾਸਪੁਰ ਦੇ ਪ੍ਰਧਾਨ ਆ। ਜਿੱਥੇ ਕਿਤੇ ਵੀ ਕਿਸੇ ਨੂੰ ਲੋੜ ਆ, ਇੱਥੇ ਡੇਰਾ ਬਾਬਾ ਨਾਨਕ ਉਹ ਆਪਣਾ ਆ ਕੇ ਦੁੱਖ ਤਕਲੀਫ ਦੱਸ ਸਕਦਾ, ਤੇ ਉਹਨਾਂ ਨੂੰ ਅਸੀਂ ਯਤਨ ਕਰਾਂਗੇ ਵੀ ਪੂਰਾ ਤਾਂ ਨਾ ਸੀ, ਪਰ ਉਹਨਾਂ ਦੇ ਸਾਹਾਂ ਦੇ ਵਿੱਚ ਸਾਹ ਜ਼ਰੂਰ ਜਾ ਕੇ ਬਣੀਏ। ਸੋ ਸਾਰੀ ਰਾਹਤ ਸਮੱਗਰੀ ਜਿਹੜੀ ਆ, ਇਹ ਮੈਂ ਹੁਣ ਆਪ ਵੀ ਆਪ 2-3 ਦਿਨ ਲਗਾਤਾਰ ਹੀ ਹੁਣ ਦੇਖ ਰੇਖ ਕਰੂੰਗਾ ਤਾਂ ਕਿ ਕੰਮ ਜਿਹੜਾ ਹੈ ਉਹ ਚੁਸਤ ਦਰੁਸਤ ਹੋ ਸਕੇ। ਸੋ ਤੁਹਾਡਾ ਮੀਡੀਆ ਦਾ ਵੀ ਧੰਨਵਾਦ। ਤੁਸੀਂ ਮੀਡੀਆ ਇੱਕ ਪਾਸੇ ਨਾ ਚਲਾਇਆ ਕਰੋ, ਸਰਕਾਰ ਦੀਆਂ ਨਾਕਾਮੀਆਂ ਵੀ ਦੱਸਿਆ ਕਰੋ। ਤੇ ਆਹ ਦੇਖੋ ਹੁਣ ਆਉਂਦੇ ਆਏ ਤੇ ਲੱਗੇ ਸਮੁੰਦਰ ਵਾਂਗੂ ਲੱਗਾ ਪਿਆ, ਤੇ ਸਰਕਾਰ ਚੁੱਪ ਕਰਕੇ ਬੈਠੀ ਆ। ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਕਮੇਟੀ ਸਰਬੱਤ ਦੇ ਭਲੇ ਦਾ ਕਨਸੈਪਟ ਲੈ ਕੇ ਚੱਲਦੀ ਆ ਤੇ ਉਸ ਕਨਸੈਪਟ ਦੇ ਤਾਂ ਚੱਲਦੀ।
ਕੰਗ ਸਾਹਿਬ, ਉੱਥੇ ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਮਤਲਬ ਉੱਥੇ ਤੇ ਰਾਹਤ ਹਾਲੀ ਨਹੀਂ ਪਹੁੰਚ ਰਹੀ, ਉਹਦੇ ਵਾਸਤੇ ਕੋਈ ਯਤਨ ਕਰ ਰਹੇ ਹੋ?
ਦੇਖੋ ਤੁਸੀਂ ਸਾਨੂੰ
ਕਨੀਏ ਕੇ ਬੇਟ ਪਿੰਡ ਆ, ਘੋਨੇ ਵਾਲਾ, ਬਹੁਤ ਪਾਣੀ ਹੈ, ਕੋਈ ਨਹੀਂ ਗਿਆ।
ਜਿਹੜੇ ਜਿਹੜੇ ਤੁਸੀਂ ਪਿੰਡਾਂ ਦੇ ਨਾਂ ਲਏ ਆ ਮੈਨੇਜਰ ਸਾਹਿਬ, ਇਹ ਇਹਨਾਂ ਨੂੰ ਤੁਰੰਤ ਆਪਣੇ ਪ੍ਰਤਾਪ ਸਿੰਘ ਲੰਗਾਹ ਸਾਹਿਬ ਨਾਲ ਆ, ਤੁਸੀਂ ਉਹ ਕਿਸ਼ਤੀਆਂ ਲੈ ਲਓ, ਕਿਸ਼ਤੀ ਲੈ ਕੇ ਨਾਲ ਉਹਦੇ ਆਪਣੇ ਨਾ ਇੱਕ ਪੰਪ ਲੱਗ ਜਾਂਦਾ, ਤਾਂ ਕਿ ਉਹ ਵਿਚਾਰੇ ਔਖੇ ਜਿਹੜੇ ਆ ਉੱਥੇ ਜ਼ਰੂਰ ਪਹੁੰਚਿਆ ਜਾਵੇ।
ਠੀਕ ਹੈ ਪ੍ਰਧਾਨ ਜੀ, ਜਾਂਦੇ ਮੈਂ ਜਾਣਾ ਨਾਲ ਜੇ ਕੋਸ਼ਿਸ਼ ਕਰਦਾ ਜਾ ਕੇ ਆਉਂਦੇ ਜੀ। ਬਿਲਕੁਲ ਜੀ।
ਪਹੁੰਚਾਂਗੇ, ਕੋਈ ਗੱਲ ਨਹੀਂ, ਜਿਹੜੀ ਕੋਈ ਅਗਰ ਕਸਰ ਰਹਿ ਗਈ ਹੈ ਕੋਈ ਗੱਲ ਨਹੀਂ, ਜ਼ਰੂਰ ਪਹੁੰਚਾਂਗੇ ਸਾਰੇ।
ਇੱਕ ਜਿਹੜੇ ਲੋਕ ਇਸ ਹੜ੍ਹ ਦੇ ਵਿੱਚ ਤੇ ਦੁਖੀ ਜਿਹੜੇ ਉਹ ਤੇ ਹੈ ਹੀ ਨੇ, ਜਿਹੜੇ ਇਹਨਾਂ ਨੂੰ ਪਿਕਨਿਕ ਸਪੌਟ ਬਣਾਇਆ ਦਾ, ਸੈਲਫੀਆਂ ਖਿੱਚਣ, ਵੀਡੀਓ ਬਣਾਉਣ ਜਾਂਦੇ, ਉਹਨਾਂ ਵਾਸਤੇ ਕੁਝ ਮੈਸੇਜ ਦਿੰਦੇ ਹੋ?
ਦੇਖੋ ਇਹ ਹੁਣ ਯੁੱਗ ਐਸਾ ਬਦਲ ਗਿਆ ਵੀ ਬੰਦਾ ਸੜਕ ਦੇ ਉੱਤੇ ਐਕਸੀਡੈਂਟ ਹੋ ਕੇ ਪਿਆ ਹੁੰਦਾ ਤੇ ਲੋਕ ਵੀਡੀਓ ਬਣਾਉਣ ਲੱਗ ਪੈਂਦੇ, ਮੂੰਹ 'ਚ ਪਾਣੀ ਨਹੀਂ ਪਾਉਂਦਾ।
ਰਾਸਤੇ।
ਕੋਈ ਬੰਦਾ ਇਹ ਨਹੀਂ ਕਰਦਾ ਵੀ ਚੱਲ ਮੈਂ ਇਹਨੂੰ ਐਂਬੂਲੈਂਸ ਨਾ ਸੀ ਆਪਣੀ ਗੱਡੀ 'ਚ ਪਾ ਕੇ ਲੈ ਜਾਵਾਂ। ਇਹ ਤਾਂ ਸਰਕਾਰ ਹੀ ਵੀਡੀਓ ਵਾਲੀ ਆ, ਇਹਨੇ ਇਦਾਂ ਵੀਡੀਓ ਪਾ ਪਾ ਕੇ ਮੰਨ ਲਓ 5 ਸਾਲ ਪਹਿਲਾਂ ਕਾਂਗਰਸ ਆਪਣਾ ਕਰਕੇ ਫਾਇਦਾ ਲੈ ਕੇ, 5 ਸਾਲ ਇਹ ਲੈ ਗਏ, ਤੇ ਵੀਡੀਓ ਬਣਾਉਣੇ ਕਿ ਲੋਕਾਂ ਦੀ ਜਾਨ ਬਚਾਉਣੀ ਆ।
ਤੁਹਾਡਾ ਕੋਈ ਸੁਨੇਹਾ ਉਹਨਾਂ ਨੂੰ?
ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਜਿਸਲੇ ਬਿਪਤਾ ਹੋਵੇ, ਬਿਪਤਾ ਦੇ ਵਿੱਚ ਉਸਲੇ ਸ਼ੂਟਿੰਗ ਨਹੀਂ ਦੇਖੀ ਦੀ, ਬਿਪਤਾ ਦੇ ਵਿੱਚ ਲੋਕਾਂ ਨੂੰ ਰਾਹਤ ਦੇਖੀ ਦੀ ਆ ਤੇ ਕਿੰਨੀ ਕੁ ਆਪਾਂ ਰਾਹਤ ਦਿੰਦੇ ਆ, ਕਿਉਂਕਿ ਸਮਾਂ ਐਸਾ ਆ, ਕੋਈ ਵਿਚਾਰਾ 2 ਦਿਨ ਦਾ ਭੁੱਖਾ ਬੈਠਾ, 3 ਦਿਨ ਦਾ, ਕੋਈ ਪਸ਼ੂ ਭੁੱਖਾ ਬੈਠਾ, ਬੇਜ਼ਬਾਨਾ ਆ, ਕੋਈ ਜਾਨਵਰ ਭੁੱਖਾ ਬੈਠਾ, ਉਹ ਤਾਂ ਦੱਸ ਵੀ ਨਹੀਂ ਸਕਦਾ। ਵੀਡੀਓ ਨਾ ਬਣਾਓ, ਕਾਰਜ ਕਰੋ ਤਾਂ ਕਿ ਉਹਨਾਂ ਦੇ ਜਿਹੜੇ ਆਪਣੇ ਬੈਠੇ ਸਾਨੂੰ ਲੋਚਣ ਡਏ ਵੀ ਸਾਡੇ ਕੋਲ ਕੋਈ ਆਵੇ, ਉਹਨਾਂ ਦੇ ਕੋਲ ਆਪਣੇ ਜਾਣਾ ਚਾਹੀਦਾ।
ਕੰਗ ਸਾਹਿਬ, ਇੱਕ ਗੁਰੂ ਘਰ ਦਾ ਸੇਵਾਦਾਰ ਹੈ ਰੱਤਾ ਛੱਟ ਤੋਂ ਗ੍ਰੰਥੀ ਸਿੰਘ ਆ, ਉਹਦਾ ਘਰ ਟੁੱਟ ਗਿਆ, ਘਰ ਡਿੱਗ ਪਿਆ।
ਚਲੋ ਇਹ ਅਸੀਂ ਹੁਣ ਬੈਠ ਕੇ, ਮੈਂ ਕਿਹਾ ਪਹਿਲਾਂ ਵੀ ਕੋਈ ਮੁਲਾਂਕਣ ਕਰਾਂਗੇ ਬਹਿ ਕੇ, ਕਿਉਂਕਿ ਇਹ ਲੰਮਾ ਕਾਰਜ ਆ। ਸ਼੍ਰੋਮਣੀ ਕਮੇਟੀ ਦੇਖਿਓ।
ਪ੍ਰਧਾਨ ਸਾਹਿਬ, ਇਹ ਰਾਹਤ ਕਾਰਜ ਕਦੋਂ ਤੱਕ ਜਾਰੀ
ਜਿੰਨਾ ਗੁਰੂ ਸਾਹਿਬ ਨੇ ਸਮਰੱਥਾ ਬਖਸ਼ੀ ਹਾਲ ਜਾਰੀ ਰਹਿਣਗੇ। ਅੱਗੇ ਪਿਛਲੀ ਵਾਰ ਵੀ ਜਾਰੀ ਰਹੇ ਸੀ ਤੇ ਹੁਣ ਵੀ ਜਾਰੀ ਰਹਿਣਗੇ, ਕੋਈ ਦਿੱਕਤ ਨਹੀਂ।
ਸੋ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਅੰਦਰ ਜੋ ਹੜ੍ਹ ਵਾਲੇ ਜਿਹੜੇ ਹਾਲਾਤ ਬਣੇ ਹੋਏ ਨੇ, ਭਾਰੀ ਬਰਸਾਤ ਜਿਹੜੀ ਪੰਜਾਬ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਅਤੇ ਹੋਰ ਜਿਹੜੇ ਪਹਾੜੀ ਜਿਹੜੇ ਸੂਬਿਆਂ ਦੇ ਵਿੱਚ ਹੋਈ ਆ, ਜਿਸ ਕਰਕੇ ਸਾਡੇ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਅਤੇ ਕਈ ਜਗ੍ਹਾ ਬੰਨ੍ਹ ਟੁੱਟਣ ਦੇ ਨਾਲ ਜਿਹੜਾ ਪਾਣੀ ਜਿਹੜਾ ਪਿੰਡਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ। ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਵੀ ਹੋਇਆ ਤੇ ਪਸ਼ੂਆਂ ਨੂੰ ਬੜੀ ਵੱਡੀ ਦਿੱਕਤ ਆਈ ਆ। ਸੋ ਇਹ ਸਮੇਂ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋਕਾਂ ਦੀ ਬਾਂਹ ਫੜੀਏ, ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬਾਨ ਵੀ ਜੋ ਸੰਦੇਸ਼ ਦੇ ਕੇ ਗਏ ਨੇ ਕਿ ਲੋੜਵੰਦ ਦੀ ਬਾਂਹ ਫੜਨੀ, ਹਰੇਕ ਦੀ ਮਦਦ ਕਰਨੀ, ਕਿਉਂਕਿ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਆਫਤ ਆਉਂਦੀ ਆ ਤਾਂ ਸਿੱਖ ਕੌਮ, ਪੰਜਾਬੀ ਉੱਥੇ ਜਾ ਕੇ ਵੀ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਦੀਆਂ ਨੇ। ਲੇਕਿਨ ਅੱਜ ਤਾਂ ਪੰਜਾਬ ਦੇ ਵਿੱਚ ਇਹ ਜਿਹੜੀ ਵੱਡੀ ਆਫਤ ਆਈ ਆ, ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਇਸ ਇਲਾਕਿਆਂ ਦੇ ਵਿੱਚ, ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਜਾ ਕੇ ਲੋਕਾਂ ਦੀ ਮਦਦ ਕਰੀਏ। ਸੋ ਮਦਦ ਕਿਸ ਢੰਗ ਨਾਲ ਕਰਨੀ ਆ ਤੇ ਉੱਥੇ ਕੀ ਲੋੜ ਹੈਗੀ ਆ, ਸੋ ਇਹਦੇ ਲਈ ਇੱਕ ਤਾਂ ਮੈਂ ਤੁਹਾਨੂੰ ਨੰਬਰ ਜਾਰੀ ਕਰਨ ਲੱਗਿਆ ਦੋ, ਇੱਕ ਤਾਂ 99093 77000 ਤੇ ਦੂਸਰਾ 99147 12122। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸੰਪਰਕ ਕਰਕੇ ਚਾਹੇ ਕੋਈ ਕਿਸੇ ਨੂੰ ਮਦਦ ਦੀ ਲੋੜ ਹੈਗੀ ਆ, ਚਾਹੇ ਕੋਈ ਮਦਦ ਕਰਨੀ ਚਾਹੁੰਦਾ, ਤਾਂ ਇਹਨਾਂ ਨੰਬਰਾਂ ਤੋਂ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ, ਕਿਉਂਕਿ ਜਿੱਥੇ ਜਿੱਥੇ ਇਹ ਹੜ੍ਹ ਆਏ ਨੇ ਉੱਥੇ ਅਸੀਂ ਜਿਹੜੇ ਕੈਂਪ ਜਿਹੜੇ ਸਥਾਪਿਤ ਕੀਤੇ ਨੇ ਤੇ ਉੱਥੇ ਸਾਡੀ ਟੀਮਾਂ ਵੀ ਜਿਹੜੀਆਂ ਬੈਠੀਆਂ ਨੇ ਤੇ ਉੱਥੇ ਕੋਈ ਸਿੱਧਾ ਵੀ ਸਮਾਨ ਲੈ ਕੇ ਜਾਣਾ ਚਾਹੁੰਦਾ, ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਵੀ ਤੁਸੀਂ ਕੀ ਲੈ ਕੇ ਜਾਣਾ ਤੇ ਕਿੱਥੇ ਲੈ ਕੇ ਜਾਣਾ। ਸੋ ਜੇ ਅੱਜ ਜਿਹੜੀ ਲੋੜ ਹੈਗੀ ਆ ਉੱਥੇ ਲੋਕਾਂ ਦੀ ਜਿਹੜੀ ਸਭ ਤੋਂ ਜ਼ਰੂਰੀ ਲੋੜ ਆ ਅੱਜ ਉੱਥੇ ਹੈਗੀ ਚਾਹ ਪੱਤੀ ਦੀ ਲੋੜ ਹੈਗੀ ਆ, ਖੰਡ ਦੀ ਲੋੜ ਆ, ਸੁੱਕੇ ਦੁੱਧ ਦੀ ਲੋੜ ਆ, ਆਟਾ ਦਾਲ ਦੀ ਲੋੜ ਹੈਗੀ ਆ। ਸੋ ਇਹ ਜਿਹੜੀਆਂ ਅੱਜ ਲੋੜਾਂ ਨੇ ਲੋਕਾਂ ਦੇ, ਉਹਦੇ ਨਾਲ ਪਸ਼ੂਆਂ ਦੇ ਚਾਰੇ ਤੇ ਤੂੜੀ ਦੀ ਲੋੜ ਹੈਗੀ ਆ, ਕਿਉਂਕਿ ਇਹ ਥੋੜਾ ਜਿਹੜੀ ਇਹ ਪਾਣੀ ਆਇਆ ਇਹਦਾ ਅਸਰ ਲੰਬਾ ਸਮਾਂ ਰਹਿਣਾ ਵਾ। ਪਾਣੀ ਜਦੋਂ ਘਟ ਗਿਆ ਉਸ ਤੋਂ ਬਾਅਦ ਵੀ ਜਿਹੜੇ ਜਿੱਥੋਂ ਬੰਨ੍ਹ ਟੁੱਟਿਆ ਬੰਨ੍ਹ ਵੀ ਬੰਨ੍ਹਣੇ ਪੈਣੇ ਆ, ਉਹਦੇ ਲਈ ਡੀਜ਼ਲ ਦੀ ਲੋੜ ਪੈਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ। ਫਿਰ ਦੇਖੋ ਪਾਣੀ ਕਰਕੇ ਜਿਹੜੀਆਂ ਮੱਛਰ ਬੜਾ ਵੱਧ ਜਾਣਾ, ਉਹ ਜਿਹੀਆਂ ਸਪਰੇਆਂ ਦੀ ਆਉਣ ਵਾਲੇ ਸਮੇਂ 'ਚ ਲੋੜ ਪੈਣੀ ਆ, ਤੇ ਉਹਦੇ ਨਾਲ ਹੀ ਜਿਹੜੇ ਮੈਡੀਕਲ ਕੈਂਪ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਉੱਥੇ ਕੈਂਪ ਵੀ ਲਾਉਣ ਦੀ ਲੋੜ ਪੈਣੀ ਆਉਣ ਵਾਲੇ ਸਮੇਂ ਦੇ। ਸੋ ਕਹਿਣ ਤੋਂ ਭਾਵ ਕਿ ਸਮੇਂ-ਸਮੇਂ ਤੇ ਕੀ ਕੀ ਲੋੜ ਆ ਉਹਦੀ ਤੁਹਾਨੂੰ ਸਾਰੀ ਅਸੀਂ ਜਿਹੜੀ ਗਾਈਡੈਂਸ ਦੇਵਾਂਗੇ। ਖਾਸ ਤੌਰ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਸਾਡੇ NRI ਬੈਠੇ ਨੇ, ਉਹਨਾਂ ਦਾ ਵੀ ਹਮੇਸ਼ਾ ਬਹੁਤ ਵੱਡਾ ਜਿਹੜਾ ਸਹਿਯੋਗ ਰਿਹਾ। ਸੋ ਹੁਣ ਵੀ ਮੇਰੀ ਬੇਨਤੀ ਹੈ ਸਾਰਿਆਂ ਨੂੰ, ਚਾਹੇ ਤੁਸੀਂ ਬਾਹਰ ਬੈਠੇ ਹੋ, ਪੰਜਾਬ ਦੇ ਕਿਸੇ ਕੋਨੇ 'ਚ ਬੈਠੇ ਹੋ, ਦੇਸ਼ 'ਚ ਕਿਤੇ ਬੈਠੇ ਹੋ, ਸਾਡੇ ਖਾਸ ਤੌਰ ਤੇ ਹਲਕੇ ਦਾਖੇ ਦੇ ਬੜੇ ਫੋਨ ਆ ਰਹੇ ਨੇ। ਸੋ ਕਿਤੇ ਸਾਨੂੰ ਜਿਵੇਂ ਛੱਤਾਂ ਕਿਤੇ ਚੋ ਰਹੀਆਂ ਨੇ, ਉੱਥੇ ਪਲਾਸਟਿਕ ਦੇ ਜਿਹੜੇ ਕਾਗਜ਼ਾਂ ਦੀ ਲੋੜ ਹੈਗੀ ਆ। ਸੋ ਉਹ ਵੀ ਅੱਜ ਵੀ ਕਾਫੀ ਮੀਂਹ ਪਿਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਮੌਸਮ ਵਿਭਾਗ ਵੱਲੋਂ ਕਾਫੀ ਜਿਹੜੀ ਬਰਸਾਤ ਦੱਸੀ ਗਈ ਆ। ਸੋ ਇਸ ਲਈ ਆਪਾਂ ਸਾਰੇ ਹੀ ਇਸ ਸਮੇਂ ਦੇ ਵਿੱਚ ਅੱਜ ਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਵਿਪਤਾ ਪਈ ਆ, ਤਾਂ ਸਾਰੇ ਅਸੀਂ ਉਹਨਾਂ ਲੋਕਾਂ ਦੀ ਜਿਸ ਢੰਗ ਨਾਲ ਵੀ ਹੋ ਸਕਦਾ, ਕੋਈ ਵਲੰਟੀਅਰ ਕੰਮ ਕਰਨਾ ਚਾਹੁੰਦਾ ਤਾਂ ਉਹਨਾਂ ਦੀ ਵੀ ਉੱਥੇ ਡਿਊਟੀਆਂ ਲਾ ਦਿੱਤੀਆਂ ਜਾਣਗੀਆਂ। ਸੋ ਹਰ ਤਰ੍ਹਾਂ ਦੀ ਜਿਹੜੀ ਮਦਦ ਆਪਾਂ ਨੂੰ ਲੋੜ ਆ ਉਹਨਾਂ ਲੋਕਾਂ ਨੂੰ ਕਰਨ ਦੀ, ਸੋ ਜੋ ਵੀ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਜਾਂ ਕਿਸੇ ਨੂੰ ਮਦਦ ਚਾਹੀਦੀ ਆ, ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪ ਹੀ ਅਸੀਂ ਉੱਥੇ ਜਾ ਕੇ ਜਿਸ ਜਿਸ ਤਰ੍ਹਾਂ ਦੀ ਲੋੜ ਹੋਊਗੀ, ਹਰ ਤਰ੍ਹਾਂ ਦੀ ਮਦਦ ਲੋਕਾਂ ਦੀ ਕਰਾਂਗੇ।
ਅੱਜ ਨਹੀਂ, ਅੱਜ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਦੀ ਹਦਾਇਤ ਦੇ ਉੱਤੇ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਵਾ ਹੜ੍ਹਾਂ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੇਜਰ ਸਾਹਿਬਾਨਾਂ ਨੇ, ਉਹਨਾਂ ਦੇ ਨਾਲ ਵਰਕਰ ਸਾਹਿਬਾਨਾਂ ਨੇ ਤੇ ਮੁਲਾਜ਼ਮ ਸਾਹਿਬਾਨਾਂ ਨੇ। ਤੇ ਮੈਂ ਸਮਝਣਾ ਅਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕੇ। ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਉਹ ਉਚੇਚੇ ਤੌਰ ਤੇ ਅੱਜ ਰਾਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ ਤੇ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਹੁਣ ਤੱਕ ਰਾਹਤ ਨਹੀਂ ਪਹੁੰਚ ਸਕੀ, ਉਹਨਾਂ ਉਹਨਾਂ ਥਾਵਾਂ ਦਾ ਪ੍ਰਬੰਧ ਕਰਨਗੇ। ਇਸੇ ਤਰ੍ਹਾਂ ਮੈਂ ਸਮਝਣਾ ਕਿ ਜਿੱਥੇ ਇਹ ਪੱਬਾਂ ਭਾਰ ਸ਼੍ਰੋਮਣੀ ਕਮੇਟੀ ਹੋ ਕੇ ਸੇਵਾ ਵਿੱਚ ਜੁਟੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹ ਵੀ ਇੱਥੇ ਡੇਰੇ ਬਾਬੇ ਨਾਨਕ ਆ ਰਿਹਾ। ਡੇਰਾ ਬਾਬਾ ਨਾਨਕ ਤੋਂ ਬਾਅਦ ਅਗਵਾਨਾ, ਅਗਵਾਨ ਤੋਂ ਬਾਅਦ ਰਡਿਆਣਾ, ਰਡਿਆਣੇ ਤੋਂ ਬਾਅਦ ਦੋਸਤਪੁਰ, ਸ਼ੂਰ, ਫਿਰ ਉਹ ਆਪਣੇ ਦਰਾਂਗਲੇ, ਬ੍ਰਹਮਪੁਰ, ਤਾਰਾਗੜ੍ਹ ਤੇ ਤਾਰਾਗੜ੍ਹ ਤੋਂ ਕਥਲੌਰ, ਕਥਲੌਰ ਤੋਂ ਮਾਧੋਪੁਰ ਵਾਲਾ ਹੈਡਲ ਵੀ ਜਿਹੜਾ ਵਾ ਉਹ ਵੀ ਵੇਖਣਗੇ, ਜਿਹੜੀਆਂ ਸੰਗਤਾਂ ਉੱਥੇ ਬੈਠੀਆਂ ਹੋਈਆਂ ਨੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸਾਰੇ ਸੋਰਸ ਜਿਹੜੇ ਨੇ, ਆਪਣੀ ਸਾਰੀ ਤਾਕਤ ਜਿਹੜੀ ਹੈ, ਇਹ ਲੋਕਾਂ ਲਈ ਵਰਤ ਦੇਵਾਂਗੇ। ਅਸੀਂ ਕੋਈ ਗੁੰਜਾਇਸ਼ ਨਹੀਂ ਛੱਡਾਂਗੇ, ਹਰ ਬੰਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਉਹਨਾਂ ਥਾਵਾਂ ਤੇ ਪਹੁੰਚ ਸਕੀਏ ਜਿੱਥੇ ਕੋਈ ਨਹੀਂ।
ਤੁਹਾਨੂੰ ਕੀ ਲੱਗਦਾ, ਸਰਕਾਰ ਜਿੰਨਾ ਉਹਨੂੰ ਚਾਹੀਦਾ ਸੀ ਕਰਨਾ ਓਨਾ ਕਰ ਰਹੀ ਹੈ ਜਾਂ ਕੋਈ ਕਮੀ ਲੱਗਦੀ ਹੈ ਤੁਹਾਨੂੰ?
ਮੈਂ ਇਹ ਸਮਝਦਾ ਵਾਂ, ਰਾਹ 'ਚ ਵੀ ਗੱਲਾਂ ਕਰਦੇ ਆਏ ਸੀ, ਜੇ ਕਿਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛਿੱਤਰ ਲਾਹ ਲੈਣਾ ਸੀ, ਪਰ ਅੱਜ ਲੋਕ ਵੀ ਮਰ ਗਏ ਨੇ, ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ, ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ। ਇਹਨਾਂ ਨੇ ਫੋਰਸਾਂ ਭੇਜੀਆਂ ਨੇ। ਅੱਜ ਜਿੱਥੇ ਪਾਣੀ ਆ, ਲੋਕ ਗਾਂਹ ਚਲੇ ਗਏ ਨੇ, ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਆਰਾਮ ਨਾਲ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ, ਕੋਈ ਉਤਰਿਆ ਨਹੀਂ ਗਾ। ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ, ਤੇ ਅਸੀਂ ਹਦਾਇਤਾਂ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਂ ਰਿਕੁਐਸਟ ਕੀਤੀ ਐਸਡੀਐਮ ਨੂੰ, ਡੀਸੀ ਸਾਹਿਬ ਨੂੰ ਵੀ ਸਾਨੂੰ ਇੱਕ ਕਿਸ਼ਤੀ ਦੇ ਦਿਓ, ਜਿਹੜੇ ਪਿੰਡਾਂ ਦੇ ਵਿੱਚ 5-5 6-6 ਫੁੱਟ ਪਾਣੀ ਹੈ, ਅਸੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ। ਸਾਨੂੰ ਕਿਸੇ ਨੇ ਦਿੱਤੀਆਂ ਨਹੀਂ, ਇਹਨਾਂ ਕੋਲ ਖਾਲੀ ਪਈਆਂ ਹੋਈਆਂ ਨੇ। ਮੈਂ ਸਮਝਦਾ ਵਾਂ ਇਹ ਸਾਨੂੰ ਤੇ ਦੇਣ ਛੱਡਿਆ, ਇਹਨਾਂ ਦੇ ਆ ਮੁਲਾਜ਼ਮ ਹੀ ਆਣ ਕੇ ਸਾਡੇ ਕੋਲ ਇੱਥੇ ਲੰਮੇ ਪਏ ਨੇ ਗੁਰਦੁਆਰਾ ਸਾਹਿਬ ਵਿੱਚ, ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕੇ, ਇਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ? ਮੈਂ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਇੱਕ ਫੋਟੋ ਇਹਨਾਂ ਦੀ ਵੀ ਲੈ ਲਓ, ਜਿਹੜੇ ਵਿਚਾਰੇ ਬੇਆਸਰੇ ਜਿਹੜੇ ਆ ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ, ਬੇਆਸਰੇ ਹੋ ਗਏ ਨੇ ਤੇ ਗੁਰਦੁਆਰਾ ਸਾਹਿਬ ਲੰਮੇ ਪਏ ਹੋਏ ਨੇ, ਲੰਗਰ ਪਾਣੀ ਇੱਥੋਂ ਹੀ ਛਕ ਰਹੇ ਨੇ, ਇਹਨਾਂ ਤੱਕ ਨਹੀਂ ਪਹੁੰਚਾ ਸਕੇ, ਲੋਕਾਂ ਤੱਕ ਕੀ ਇਹਨਾਂ ਪਹੁੰਚਾਉਣਾ ਵਾ।
ਪਿਛਲੇ ਦਿਨੀ ਵਰਖਾ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਹਿਮਾਚਲ ਦੇ ਵਿੱਚ ਜਿਹੜਾ ਆ